ਪੈਸੇ ਕੱਢ ਕੇ ਕੋਈ ਲੈ ਗਿਆ। ਹਾਂ, ਇੱਥੇ ਉਹਨੇ ਕੱਢ ਲਿਆ।
ਕਥਿਤ ਸ਼ਾਤਰ ਚੋਰਨੀਆਂ ਚਿੱਟੇ ਦਿਨ ਕਰ ਗਈਆਂ ਵੱਡਾ ਕਾਰਾ। ਇੰਗਲੈਂਡ ਤੋਂ ਆਈ ਮਹਿਲਾ ਨੂੰ ਬਣਾਇਆ ਨਿਸ਼ਾਨਾ। ਪੂਰੀ ਵਾਰਦਾਤ ਸੀਸੀਟੀਵੀ ਤਸਵੀਰਾਂ 'ਚ ਹੋ ਗਈ ਕੈਦ। ਜੀ ਹਾਂ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇੱਕ NRI ਪਰਿਵਾਰ ਕੁਝ ਖਰੀਦਦਾਰੀ ਕਰਨ ਦੇ ਲਈ ਦੁਕਾਨ 'ਚ ਦਾਖਲ ਹੁੰਦਾ ਹੈ। ਇਸੇ ਦੌਰਾਨ ਇਸ ਪਰਿਵਾਰ ਦੇ ਪਿੱਛੇ ਦੋ ਮਹਿਲਾਵਾਂ ਆਉਂਦੀਆਂ ਵਿਖਾਈ ਦੇ ਰਹੀਆਂ ਨੇ, ਜਿਨ੍ਹਾਂ ਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਹਨਾਂ ਮਹਿਲਾਵਾਂ ਵੱਲੋਂ ਸ਼ਾਤਰ ਤਰੀਕੇ ਦੇ ਨਾਲ ਇਸ ਪਰਿਵਾਰ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ। ਜਾਣਕਾਰੀ ਮੁਤਾਬਕ ਇਸ ਦੁਕਾਨ 'ਚ ਜਿਵੇਂ ਹੀ ਥੋੜੀ ਭੀੜ ਵਧੀ, ਇਹ ਦੋਵੇਂ ਮਹਿਲਾਵਾਂ ਉਸ ਪੀੜਤ ਮਹਿਲਾ ਦੇ ਆਲੇ ਦੁਆਲੇ ਖੜੀਆਂ ਹੋ ਗਈਆਂ ਤੇ ਇਹਨਾਂ ਕਥਿਤ ਚੋਰ ਮਹਿਲਾਵਾਂ ਨੇ ਪੀੜਤ ਮਹਿਲਾ ਨੂੰ ਇਹ ਅਹਿਸਾਸ ਵੀ ਨਹੀਂ ਹੋਣ ਦਿੱਤਾ ਕਿ ਉਸ ਨੂੰ ਕਿਸੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ। ਵੇਖਦਿਆਂ ਹੀ ਵੇਖਦਿਆਂ ਇਹਨਾਂ ਕਥਿਤ ਚੋਰਨੀਆਂ ਨੇ ਚੰਦ ਮਿੰਟਾਂ 'ਚ ਮਹਿਲਾ ਦੇ ਪਰਸ 'ਚੋਂ ਕਰੀਬ ਤਰੇਹਠ ਹਜ਼ਾਰ ਰੁਪਏ ਕੱਢ ਲਏ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਕਥਿਤ ਚੋਰ ਮਹਿਲਾਵਾਂ ਮੌਕੇ ਤੋਂ ਫਰਾਰ ਹੋ ਜਾਂਦੀਆਂ ਨੇ। ਜੀ ਹਾਂ, ਦੱਸਿਆ ਤਾਂ ਇਹੀ ਜਾ ਰਿਹਾ। ਘਟਨਾ ਸਾਹਮਣੇ ਆਈ ਹੈ Phillaur ਤੋਂ, ਜਿੱਥੇ ਇੰਗਲੈਂਡ ਤੋਂ ਕੁਝ ਦਿਨ ਪਹਿਲਾਂ ਪੰਜਾਬ ਆਈ ਇਹ ਮਹਿਲਾ ਆਪਣੇ ਪਰਿਵਾਰ ਨਾਲ ਬਾਜ਼ਾਰ 'ਚ ਕੁਝ ਖਰੀਦਦਾਰੀ ਕਰਨ ਗਈ ਸੀ। ਅਜੇ ਇਹ ਪਰਿਵਾਰ ਖਰੀਦਦਾਰੀ ਕਰ ਹੀ ਰਿਹਾ ਸੀ ਤੇ ਖਰੀਦਦਾਰੀ ਕਰਦਿਆਂ ਕਰਦਿਆਂ ਮਹਿਲਾ ਦੀ ਨਜ਼ਰ ਜਿਵੇਂ ਹੀ ਆਪਣੇ ਪਰਸ ਤੇ ਪਈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਉਸ ਦੇ ਪਰਸ ਦੀ ਜ਼ਿਪ ਖੁੱਲੀ ਪਈ ਸੀ। ਖਰੀਦਦਾਰੀ ਦੇ ਲਈ ਲਿਆਂਦੇ ਪੈਸੇ ਉਸ ਦੇ ਪਰਸ 'ਚ ਨਹੀਂ ਸੀ, ਜਿਸ ਤੋਂ ਬਾਅਦ ਦੁਕਾਨ 'ਚ ਭਗਦੜ ਮਚ ਗਈ।
ਪੈਸੇ ਕੱਢ ਕੇ ਕੋਈ ਲੈ ਗਿਆ। ਹਾਂ, ਇੱਥੇ ਉਹਨੇ ਕੱਢ ਲਿਆ। ਪੈਸੇ ਕੱਢ ਕੇ।
ਮੈਂ ਕੱਲ੍ਹ ਇੰਗਲੈਂਡ ਤੋਂ ਆਈ ਹਾਂ ਹੋਲੀਡੇ ਕਰਨ, ਤਾਂ ਅਸੀਂ ਅੱਜ ਗਏ ਸੀਗੇ ਸ਼ੋਪਿੰਗ ਕਰਨ, ਪੈਸੇ ਕਢਾਏ ਤਾਂ ਅਸੀਂ ਜੁੱਤੀਆਂ ਵਾਲੀ ਸ਼ੋਪ 'ਤੇ ਗਏ, ਤਾਂ ਉਹ ਮੇਰੇ ਸਿਸਟਰ ਹੁਣੀ ਕਹਿਣ ਲੱਗੇ ਕਿ ਬਈ ਮੇਰੀ ਤਾਂ ਚੋਰੀ ਹੋ ਗਈ ਇੱਕਦਮ, ਹੈ ਨਾ। ਇੱਕ ਤਾਂ ਸਾਨੂੰ ਸੁਣ ਕੇ ਵੀ ਘਬਰਾਹਟ ਹੁੰਦੀ ਆ ਕਿ ਉੱਥੇ ਸਾਰੇ ਦਿਸਦੇ ਵੀ ਸਾਰੇ ਲੇਡੀਜ਼ ਸੀਗੀਆਂ। ਤਾਂ ਫਿਰ ਅਸੀਂ ਤਾਂ ਸਾਨੂੰ ਉਦੋਂ ਪਹਿਲਾਂ ਤਾਂ ਪਤਾ ਨਹੀਂ ਲੱਗਾ। ਤਾਂ ਫਿਰ ਹੁਣ ਮੈਂ ਇਹੀ ਕਹਿਣਾ ਚਾਹੁੰਦੀ ਕਿ ਵੀ ਤੁਸੀਂ ਆਪਣੇ ਦੇਸ਼ 'ਚ ਆਉਂਦੇ ਆ, ਅਸੀਂ ਆਪਣੇ ਹਾਰਡ ਵਰਕਿੰਗ ਕਮਾਈ ਕਰਕੇ ਲੈ ਕੇ ਆਉਂਦੇ ਹਾਂ, ਅਸੀਂ ਹੋਲੀਡੇ ਕਰਨ ਆਏ ਹਾਂ, ਆਪਣੀ ਫੈਮਿਲੀ ਨੂੰ ਮਿਲਣ ਆਏ ਹਾਂ, ਕਿ ਵੀ ਇਹ ਕਿੱਦਾਂ ਦਾ ਕੰਟਰੀ ਹੋ ਗਿਆ ਕਿ ਵੀ ਜਿਹੜੇ ਲੇਡੀਜ਼ ਵੀ ਉੱਠ ਉੱਠ ਕੇ, ਹੈ ਨਾ, ਉਹ ਵੀ ਸਿਆਣੇ ਆ, ਇੱਦਾਂ ਵੀ ਨਹੀਂ ਨਿਆਣੀਆਂ ਲੱਗਦੀਆਂ ਆ। ਸਾਡੇ ਬੱਚੇ ਕਿੱਦਾਂ ਇੱਥੇ ਇੰਗਲੈਂਡ ਇੰਗਲੈਂਡ ਤੋਂ ਇੱਥੇ ਆਉਗੇ ਆਪਣੇ ਦੇਸ਼ ਦੇਖਣ ਨੂੰ, ਬਈ ਕੀ ਸਿੱਖੂਗੇ ਇੱਦਾਂ? ਜੇ ਅਸੀਂ ਆ ਜਾ ਕੇ ਉਹਨਾਂ ਨੂੰ ਦੱਸਦੇ ਵੀ ਇੱਦਾਂ ਹੋ ਗਿਆ, ਤਾਂ ਫਿਰ ਅਸੀਂ ਸਾਨੂੰ ਕਾਫੀ ਸ਼ੌਕ ਲੱਗੀ ਕਿ ਬਈ ਕਿ ਬਈ ਇੱਦਾਂ ਵੀ ਹੋ ਸਕਦਾ, ਹੈ ਨਾ।
ਕਿ ਵਾਧੂ ਦੀ ਪਰੇਸ਼ਾਨੀ ਆ ਕਿ ਬਈ ਤੁਹਾਡੇ ਵੀ ਇੱਦਾਂ ਵੀ ਨਹੀਂ ਹੈਗਾ ਕਿ ਬਈ ਥੋੜ੍ਹੇ ਜਿਹੇ ਪੈਸੇ ਆ ਕੱਢ ਕੇ ਲੈ ਗਏ, ਕਿੰਨੇ ਪੈਸੇ ਕੱਢ ਕੇ ਲੈ ਗਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਹੈ ਨਾ। ਹੁਣ ਜੇ ਕਿਸੇ ਗਰੀਬ ਦੇ ਪੈਸੇ ਕੱਢ ਲੈਣ, ਉਹਨਾਂ ਨੂੰ ਕਿੰਨਾ ਔਖਾ ਲੱਗਦਾ। ਇਹਨਾਂ ਨੂੰ ਕੋਈ ਸਜ਼ਾ ਮਿਲਣੀ ਚਾਹੀਦੀ ਕਰਕੇ ਪਹਿਲੀ ਵਾਰੀ ਨਹੀਂ ਕਿਸੇ ਨਾਲ ਕੀਤਾ ਹੋਣਾ, ਬਹੁਤ ਆਰੀ ਕਿਸੇ ਨਾਲ ਕੀਤਾ ਹੋਣਾ, ਜਿਹੜਾ ਉਹ ਇੰਨੇ ਐਕਸਪੀਰੀਅੰਸ ਹੋ ਗਏ, ਹੈ ਨਾ। ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਉਹਨਾਂ ਨੂੰ ਰੱਖਣਾ ਚਾਹੀਦਾ ਜੇਲ੍ਹ ਦੇ ਵਿੱਚ, ਨਾਲੇ ਉਹਨੂੰ ਪਤਾ ਲੱਗੇ ਕਿ ਵੀ ਕਿਸੇ ਦੇ, ਹੈ ਨਾ, ਤੁਸੀਂ ਸਾਡਾ ਸਾਰਾ ਦਿਨ ਖਰਾਬ ਕੀਤਾ, ਸਾਡੀ ਸਾਨੂੰ ਕਿੰਨੀ ਪਰੇਸ਼ਾਨੀ ਆ, ਹੈ ਨਾ। ਇੱਦਾਂ ਨਾਈਸ ਨਹੀਂ ਹੈਗਾ, ਹੈ ਨਾ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਕਿ ਜਾਂਚ ਕੀਤੀ ਜਾ ਰਹੀ ਹੈ, ਦੋਹਾਂ ਸ਼ੱਕੀ ਮਹਿਲਾਵਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਲਦ ਹੀ ਮਸਲੇ ਨੂੰ ਸੁਲਝਾ ਲਿਆ ਜਾਵੇਗਾ।
ਇੱਕ ਅੱਜ ਸਾਡੇ ਪਾਸ ਲੇਡੀਜ਼ ਆਈ ਸੀ, ਜਸਵਿੰਦਰ ਕੌਰ, ਪਤਨੀ ਕੁਲਦੀਪ ਸਿੰਘ, ਵਾਸੀ ਭਾਗ ਸਿੰਘਪੁਰਾ, ਥਾਣਾ Phillaur, ਜਿਸਨੇ ਇੱਕ ਸਾਨੂੰ ਲਿਖਤੀ ਦਰਖਾਸਤ ਦਿੱਤੀ ਆ ਵੀ ਮੈਂ ਮਾਰਕੀਟ ਦੇ ਵਿੱਚ ਇੱਕ ਸ਼ੋਪਿੰਗ ਕਰਨ ਆਈ ਸੀਗੀ ਸ਼ੋਪਿੰਗ ਕਰਨ ਆਈ ਸੀਗੀ ਆਪਣੇ ਨਾਲ ਰਿਸ਼ਤੇਦਾਰਾਂ ਦੇ ਨਾਲ, ਅਤੇ ਮੇਰੇ ਨਾਲ ਇੱਕ ਪਰਸ ਵਿੱਚੋਂ ਮੇਰੇ ਪੈਸੇ ਚੋਰੀ ਹੋ ਗਏ ਆ, ਸਿਕਸਟੀ ਥ੍ਰੀ ਥਾਊਸੈਂਡ, ਤਰੇਹਠ ਹਜ਼ਾਰ ਰੁਪਇਆ, ਜਿਸ ਸੰਬੰਧੀ ਅਸੀਂ ਕੰਪਲੇਂਟ ਲੈ ਕੇ ਤਫਤੀਸ਼ ਸ਼ੁਰੂ ਕੀਤੀ ਆ। ਜੋ ਅਸੀਂ ਕੈਮਰੇ ਫੁਟੇਜ ਦੇਖੀ ਆ, ਦੋ ਸ਼ੱਕੀ ਔਰਤਾਂ ਦੇ ਸਾਨੂੰ ਸ਼ੱਕ ਪਿਆ ਪਿਆ ਆ, ਉਹਨਾਂ ਦੀ ਅਸੀਂ ਭਾਲ ਜਾਰੀ ਕੀਤੀ ਆ। ਬਾਕੀ ਹੋਰ ਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ। ਅੱਗੇ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਵਾਕਈ ਚੋਰੀ ਦੀ ਘਟਨਾ ਹੋਸ਼ ਉਡਾ ਕੇ ਰੱਖ ਦੇਣ ਵਾਲੀ ਹੈ, ਹੈਰਾਨ ਪਰੇਸ਼ਾਨ ਕਰ ਦੇਣ ਵਾਲੀ ਹੈ। ਪੀੜਤ ਐਨ ਆਰ I ਇਸ ਮਹਿਲਾ ਦਾ ਕਹਿਣਾ ਹੈ ਕਿ ਪੰਜਾਬ 'ਚ ਕ੍ਰਾਈਮ ਲਗਾਤਾਰ ਵੱਧਦਾ ਜਾ ਰਿਹਾ ਹੈ। ਅਜਿਹੇ ਹਾਲਾਤਾਂ ਕਰਕੇ ਹੀ ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚੇ ਪੰਜਾਬ ਨਹੀਂ ਆਉਣਾ ਚਾਹੁੰਦੇ। ਉਹਨਾਂ ਸਰਕਾਰ ਅਤੇ ਪੁਲਿਸ ਤੋਂ ਅਜਿਹੇ ਮਾੜੇ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਫਿਲਹਾਲ ਵੇਖਣਾ ਹੋਵੇਗਾ ਕਿ ਪੁਲਿਸ ਇਸ ਐਨ ਆਰ I ਪਰਿਵਾਰ ਨੂੰ ਕਦੋਂ ਤੱਕ ਇਨਸਾਫ ਦੇ ਪਾਉਂਦੀ ਹੈ। Phillaur ਤੋਂ PTC News ਦੇ ਲਈ ਮੁਨੀਸ਼ ਬਾਵਾ ਦੀ ਰਿਪੋਰਟ।